ਅੱਜ ਚੱਲੇ ਆ ਆਪਦੇ ਸਹੁਰਿਆਂ ਨੂੰ, ਉੱਥੇ ਰਖਾਉਣਾ ਸ੍ਰੀ ਅਖੰਡ ਪਾਠ ਸਾਹਿਬ।
ਜਾਣ ਕੇ ਜਾਣ ਕੇ ਹਾਏ ਮੇਰੇ ਮਾਰਤਾ ਸਾਰਾ ਦਿਨ ਰਜਾਈ।
ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਸਾਡੇ ਬੰਨਿਓ ਆਪ ਜੀ ਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ।
ਲੱਖ ਲੱਖ ਵਧਾਈਆਂ
ਤੇ ਨਵੇਂ ਸਾਲ ਵਾਲੇ ਦਿਨ ਹੀ ਲੂਨਾ ਦੀ ਮਾਰਤੀ ਸੈਲਫ। ਸਵੇਰ ਦਾ ਟਾਈਮ, ਅੱਜ ਅਸੀਂ ਚੱਲੇ ਆ ਚੜ੍ਹਦੇ ਸਿਆਲ ਹੀ। ਤੁਸੀਂ ਵੀ ਕਹਿਣਾ ਵੀ ਇਹ ਤਾਂ ਟੈਕਦੇ ਹੀ ਨਹੀਂ ਘਰੇ, ਚੜ੍ਹਦੇ ਸਿਆਲ ਵੀ ਹੈ।
ਸਹੁਰਿਆਂ ਨੂੰ।
ਅੱਜ ਚੱਲੇ ਆ ਆਪਦੇ ਸਹੁਰਿਆਂ ਨੂੰ, ਉੱਥੇ ਰਖਾਉਣਾ ਸ੍ਰੀ ਅਖੰਡ ਪਾਠ ਸਾਹਿਬ। ਬਾਕੀ ਤੁਹਾਨੂੰ ਇੰਟਰੋਡਿਊਸ ਕਰਨਗੇ ਮੈਡਮ ਸੁਮਨਪ੍ਰੀਤ ਕੌਰ।
ਹਮ, ਦੱਸ ਤਾਂ ਦਿੱਤਾ ਵੀ ਪਾਠ ਰਖਾਉਣਾ, ਕਿਉਂਕਿ ਪਰਸੋਂ ਨੂੰ ਸੀਗੀ ਪਾਰਟੀ ਸ਼ਾਮ ਦੀ ਤੇ ਪਰਸੋਂ ਨੂੰ ਹੀ ਭੋਗ ਪੈਣਾ ਸੀ।
ਸੁਮਨਪ੍ਰੀਤ ਕੌਰ ਹਾਂ,
ਅਸੀਂ ਕੱਲ ਨੂੰ ਜਾਣਾ ਵਾ।
ਅਸੀਂ ਕੱਲ ਨੂੰ ਕਿਸੇ ਪਾਸੇ ਜਾ ਰਹੇ ਹਾਂ, ਉਹ ਵੀ ਸਰਪ੍ਰਾਈਜ਼ ਆ, ਉਹ ਵੀ ਤੁਹਾਨੂੰ ਕੱਲ ਨੂੰ ਦਵਾਂਗੇ। ਤੇ ਜਿਹਦੇ ਕਰਕੇ ਫਿਰ ਟਾਈਮ ਨਹੀਂ ਲੱਗਣਾ ਸੀ, ਅਸੀਂ ਕਿਹਾ ਚਲੋ ਅੱਜ ਹੀ ਫਿਰ ਨਾਲੇ ਮਹਾਰਾਜ ਪ੍ਰਕਾਸ਼ ਕਰਾ ਆਉਣੇ ਆ, ਨਾਲੇ ਮੱਥਾ ਟੇਕ ਆਉਣੇ ਆ, ਨਾਲੇ ਉਹਨਾਂ ਨੂੰ ਆਏ ਹੋ ਜੋ ਵੀ ਆ ਗਏ ਹੈਂ।
ਹੂੰ ਨਾਲੇ ਨਵਾਂ ਸਾਲ ਆ। ਸਹੀ ਗੱਲ ਆ, ਮਿਲੇ ਆਉਂਦੇ ਆ ਨਾਲੇ ਅੱਜ ਹੀ।
ਸਹੀ ਗੱਲ ਆ। ਉਹਦਾ ਬਹੁਤ ਜ਼ੋਰ ਲਾਉਂਦੇ ਸੀਗੇ ਵੀ ਤੁਸੀਂ ਭੋਗ ਤੇ ਵੀ ਆਓ, ਪਰ ਮਜਬੂਰੀ ਸਾਡੀ ਇਹੋ ਜਿਹੀ ਹੋ ਗਈ, ਅਸੀਂ ਸਾਡਾ ਸਿਸਟਮ ਦੋ ਮਹੀਨੇ ਪਹਿਲਾਂ ਦਾ ਬਣਿਆ ਹੋਇਆ ਸੀ ਉਹਦਾ।
ਸਾਡੀਆਂ ਟਿਕਟਾਂ ਨਹੀਂ ਕੈਂਸਲ ਹੋਣੀਆਂ ਸੀ।
ਹਾਂ, ਤੇ ਉਹ ਟਿਕਟਾਂ ਜਿਹੜੀਆਂ ਉਹ ਕੈਂਸਲ ਨਹੀਂ ਹੋਣੀਆਂ ਸੀ, ਤਾਂ ਕਰਕੇ ਅਸੀਂ ਕਿਹਾ ਵੀ ਅੱਜ ਜਾ ਆਉਂਦੇ ਆ। ਪਹੁੰਚਦੇ ਆ ਤੇ ਕਰਾਉਂਦੇ ਆ ਗੁਰੂ ਸਾਹਿਬ ਦੇ ਦਰਸ਼ਨ ਤੁਹਾਨੂੰ ਸਾਰਿਆਂ ਨੂੰ।
ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਹੋਏ ਸਹਾਇ। ਆਪ ਜੀ ਦੀ ਰੱਬੀ ਬਾਣੀ ਦਾ ਫਰਮਾਨ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਵ ਕੇ ਕਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਦੇ ਮਹਾਂਵਾਕਾਂ ਅਨੁਸਾਰ ਆਪ ਦਰ ਘਰ ਦੇ ਪ੍ਰੀਤਮਾਨ ਭਾਈ ਸਾਹਿਬ ਭਾਈ ਬਲਬੀਰ ਸਿੰਘ ਜੀ, ਉਹਨਾਂ ਦੇ ਪੋਤਰਾ ਭਾਈ ਅਗਮਵੀਰ ਸਿੰਘ ਜੀ, ਕਾਕਾ ਅਗਮਵੀਰ ਸਿੰਘ ਜੀ ਦੇ ਪੋਤਰੇ ਦੀ ਲੋਹੜੀ ਦੀ ਖੁਸ਼ੀ ਦੇ ਵਿੱਚ ਪਰਿਵਾਰ ਵੱਲੋਂ ਆਪਣੇ ਗ੍ਰਹਿ ਵਿਖੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਜਪ ਜਗ ਸ੍ਰੀ ਅਖੰਡ ਪਾਠ ਸਾਹਿਬ ਆਰੰਭਤਾ ਕਰਵਾਉਣ ਵਾਸਤੇ ਸੱਚੇ ਪਾਤਸ਼ਾਹ ਜੀ ਆਪ ਦੇ ਸਰੂਪਾਂ ਨੂੰ ਗੁਰਦੁਆਰਾ ਸਾਹਿਬ ਵਾਸਤੇ ਲੈਣ ਆਏ ਨੇ। ਸੱਚੇ ਪਾਤਸ਼ਾਹ ਜੀ, ਸਾਰੀ ਸਮੱਗਰੀ ਤਿਆਰ ਹੈ, ਕਿਰਪਾ ਕਰੋ। ਜਲ ਘੜਿਆਲ ਚਵਰ ਸੱਤਰ ਤੱਕ ਦੇ ਸਾਰੇ ਸੱਚੇ ਪਾਤਸ਼ਾਹ ਜੀ ਤਿਆਰ ਹੋਏ ਨੇ, ਕਿਰਪਾ ਕਰੋ। ਪਰਿਵਾਰ ਦੇ ਗ੍ਰਹਿ ਵਿਖੇ ਚਾਲੇ ਪਾਉਣ ਦੀ ਆਗਿਆ ਬਖਸ਼ੋ। ਕੋਈ ਊਣਤਾਈ ਰਹਿ ਗਈ ਹੋਵੇ ਆਪ ਆਪਣੀ ਸੱਚੇ ਪਾਤਸ਼ਾਹ ਜੀ ਪੂਰੀ ਕਰ ਲੈਣੀ। ਜੋ ਵੀ ਕੋਈ ਰਸਤੇ 'ਚ ਮਿਲੇ ਆਪ ਜੀ ਨੂੰ ਸੀਸ ਝੁਕਾ ਕੇ ਮਿਲੇ। ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਪਰਿਵਾਰ ਦੇ ਗ੍ਰਹਿ ਵਿਖੇ ਚਾਲੇ ਪਾਉਣ ਦੀ ਆਗਿਆ ਬਖਸ਼ੋ। ਸਹੀ ਪਿਆਰੇ ਮਿਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਧੰਨ ਸ਼੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਚਲੋ
ਜੀ ਲੋਕ ਪਤਾਲ ਸੁਣਿਆ ਪੋਹਿ ਨ ਸਕੈ ਕਾਲ। ਨਾਨਕ ਭਗਤਾਂ ਸਦਾ ਵਿਸ਼ਵਾਸ, ਸੁਣਿਆ ਦੁਖ ਪਾਪ ਨਾਸ।
ਹਲਾ ਲਾ।
ਸੁਣਿਆ ਈਸ਼ਰ ਬਰਮਾਨੰਦ, ਸੁਣਿਆ ਮੁਖ ਸਲਾਹਣ।
ਹਾਏ,
ਐ ਲੈ ਵੀ ਬਾਬਾ ਦਾ ਬੋਲਣ ਵੀ ਲੱਗ ਗਿਆ ਸੋਹਣੇ।
ਪਾਠ ਤਾਂ ਸ਼ੁਰੂ ਵੀ, ਆਪਾਂ ਤਾਂ ਹਰ ਇੱਕ ਥਾਂ ਲੇਟ ਹੀ ਜਾਂਦੇ ਆ।
ਹੋਰ ਯਾਰ, ਚੱਲ ਕੋਈ ਨਾ, ਵਾਹਿਗੁਰੂ, ਚੱਲ ਕੋਈ ਨਾ, ਗੱਡੀ ਲਾ ਕੇ ਆ ਗਏ ਆਪਾਂ ਛੇਤੀ ਛੇਤੀ।
ਆਹੋ, ਚੱਲ ਐਂ ਕਰ ਲੈਂਦੇ।
ਤੇ ਸ੍ਰੀ ਭਗਵਤੀ ਜੀ
ਕਾਟੋ ਕਾਟੋ,
ਹੈਪੀ ਨਿਊ ਇਅਰ।
ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ।
ਹੈਪੀ ਨਿਊ ਇਅਰ ਤੈਨੂੰ।
ਚੱਲ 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 ਚੱਲ।
ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੈ ਧਿਆਏ।
ਲੈ ਮੰਮੀ ਤਾਂ ਖੜ ਗਈ ਆ ਕੇ।
ਰੰਗਤ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ।
ਮੈਂ happy new year,
Arjan Hargobind ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ Harkrishan ਧਿਆਈਐ ਡਿਠੀ ਸਭ ਜਾਏ।
happy new year. ਠੀਕ ਹੋ?
ਗੁਰੂ ਤੇਗ ਬਹਾਦਰ ਸਿਮਰਿਐ ਤਾਂ
ਵਾਹਿਗੁਰੂ।
ਹਾਥ ਲਹੈ ਸਦਾਈ। ਨਾਨਕ ਮੰਨੈ ਜਮ ਕੈ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਮਾਰਗ ਠਾਕ ਨ ਪਾਈ, ਮੰਨੈ ਪਤ ਸਿਉ ਪ੍ਰਗਟ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਲਓ ਗੁੰਨ ਲਿਆ
ਹੋਰ
ਮੇਥੇ ਵਾਲੀਆਂ।
ਮੇਥੇ ਵਾਲੀਆਂ ਖਿਲਾਦਾ ਤੁਹਾਨੂੰ ਸਵੇ
ਚੜ੍ਹਦੇ ਸਿਆਲ, ਨਵੇਂ ਸਿਆਲ ਮੇਥੇ ਵਾਲੀਆਂ।
ਨਵੇਂ ਸਿਆਲ।
ਚਲੋ ਚੰਗਾ ਮੰਮੀ, ਓਕੇ ਫਿਰ
ਫੇਰ ਮਿਲਦੇ ਆ। ਚੱਲ ਠੀਕ ਆ ਪੁੱਤ, ਜਾਇਓ, ਆ ਜਿਓ ਨਾ, ਛੱਡ ਜੀ ਇਹਨੂੰ ਸੁਮਨ ਨੂੰ ਚਾਰ ਦਿਨ ਹਣਾ।
ਆਵਾਂਗੇ।
ਦੇਖੂੰਗੀ, ਆਵਾਂਗੀ।
ਹਾਏ।
ਬਸ ਠੀਕ ਆ, ਹੁਣ ਮੈਂ ਇਹੀ ਵੀਡੀਓ ਦਿਖਾ ਦੇਣੀ, ਇਹਨੇ ਕਹਿਣਾ ਦੇਖੋਗੇ, ਕਹਿੰਦੀ। ਚੰਗਾ ਮੰਮੀ,
ਠੀਕ ਹੈ ਤਾਂ ਚੰਗਾ,
ਚੱਲ ਠੀਕ ਆ ਸੁਮਨ।
ਓਕੇ,
ਬਾਏ ਬਾਏ।
ਚੰਗਾ ਜੀ, ਸਤਿ ਸ੍ਰੀ ਅਕਾਲ।
ਚੱਲ ਚੰਗਾ ਮਾਤਾ। ਨਹੀਂ ਹੋਈ ਹਵਾ ਜੀ ਕਰਕੇ ਚੰਗਾ ਦੀ।
ਚਲੋ ਵੀ ਲੈ ਦੋ ਕਰਾਂ ਹੈਪੀ ਭੈਣੇ, ਉਹਨਾਂ ਨੂੰ ਸੰਧਾਰਾ ਲਿਆ ਗਿਆ। ਨੀ ਭੈ ਮੂੰਗਫਲੀ ਖਾਏਗਾ ਕਿ ਡੱਬਾ ਲੈ ਲਗੇ? ਚਲੋ ਲੋਹੜੀ ਦਾ ਤਾਂ ਮੂੰਗਫਲੀ ਰਿਓੜ ਗਈ ਹੁੰਦਾ ਫਿਰ ਚੱਲਣ ਦੇ ਰਿਉੜੀਆਂ ਤੇ ਮੂੰਗਫਲੀਆਂ। ਇਹ ਤਾਂ ਰੇਟ ਰੂਟ ਕਰੂ ਜਾ ਕੇ ਜਦਣਾ ਵੀ ਆ ਜਾਣ ਦੋ ਚਾਰ ਮਿੰਟ। ਹੈਂ। ਚਲੋ ਜੀ, ਗੁੱਡਿਆਂ ਦੇ ਬਾਦਸ਼ਾਹ ਲੈ ਉਹ ਨਾ ਉਹ ਨਾ। ਹੈਲੋ, ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ।
ਖੜ ਜਾ, ਜਾਣ ਕੇ ਜਾਣ ਕੇ
ਹਾਏ ਮੈਨੂੰ ਮਾਰਤਾ, ਹਾਏ ਮਾਰ।
ਸਾਰਾ ਦਿਨ ਰਜਾਈ।
ਜਾਂ ਰਜਾਈ ਜਾਂ ਫੋਨ ਬਸ।
ਹੈਪੀ ਨਿਊ ਇਅਰ ਬਣੇ।
Happy new year.
Happy new year.
ਸੰਧਾਰਾ
ਟੁੱਟ ਜਾਣੇ ਆਏ ਤੁਸੀਂ ਗੇਤੇ ਹੀ।
ਲੈ ਇੱਕ ਤਾਂ ਦੇ ਕੇ ਜਾਂਦੇ ਆ ਸੰਧਾਰਾ, ਫੇਰ ਫੇਰ ਕਹਿੰਦੇ ਆ ਗੇਤੇ ਦੇ ਕੇ ਜਾਂਦੇ ਆ।
ਸਾਰਿਆਂ ਨੂੰ ਅਗੇਤੇ ਹੀ ਚੱਲ ਰਿਹਾ ਇਸ ਵਾਰ।
ਲੈ happy new year, happy.
ਫਿਰ ਮੈਂ ਕਿਹਾ ਆ ਕੇ ਆਪਣੇ ਕੋਲ ਇੱਕ, ਮੈਂ ਕਿਹਾ ਇੱਕ ਦਿਨ ਰਹਿ।
Happy new year.
ਸ਼ਾਬਾਸ਼।
ਇਹ ਤਾਂ ਹੈ ਨਹੀਂ ਕੁਛ ਐਵੇਂ।
ਹਾਂ, ਕੀ ਸਰਪ੍ਰਾਈਜ਼ ਆ? ਇਹਦੀ ਟਿਕਟ ਕਰਾਤੀ?
ਹਾਂ, ਮੈਨੂੰ ਲੱਗਦਾ ਸਰਪ੍ਰਾਈਜ਼ ਦੱਸੋ ਸਾਨੂੰ ਤਾਂ ਚਾਰ ਦਿਨ ਚੈਨ ਨਹੀਂ ਆਉਂਦੀ।
ਹਾਂ ਨਾ ਕਰਤਾ, ਟਿਕਟ ਕਰਾਤੀ?
ਟਿਕਟ ਨਹੀਂ ਹੋਈ ਹੋਈ ਉਹ ਦੇਖ ਲਓ, ਜਾਣਾ ਤਾਂ ਦੇਖ ਲਾ।
ਫੇਰ
ਚੱਲ ਯਾਰ
ਟਿਕਟ ਹੀ ਹੋ ਗਈ ਤੇਰੀ, ਉਹੀ ਮਰੀ ਜਾਂਦੀ ਹੈ।
ਚੱਲ, ਤੈਨੂੰ ਮੈਂ ਕਿਹਾ ਸੀ ਨਾ ਵੀ ਮੈਨੂੰ ਲੱਗਦਾ ਵੀ ਜਾਂ ਪਨੀਰ ਵਾਲੇ ਪਕੌੜੇ ਆਏ ਹੋਏ ਆ, ਜਾਂ ਉਹਦੀ ਟਿਕਟ।
ਆ ਪਨੀਰ ਖਾਣੇ ਸੀਗੇ
ਨਹੀਂ ਨਹੀਂ, ਮੇਥੇ ਵਾਲੀਆਂ ਖਾ ਕੇ ਭਜਾ ਕੇ।
ਤੇਰੇ ਬੀਜ ਹਜੇ ਆਇਆ ਨਹੀਂ ਨਾ, ਕਰਕੇ ਹੋ ਗਿਆ।
ਨਹੀਂ ਭੈਣੇ, ਬਸ ਕੱਪੜੇ ਪਾ ਚੱਲੀਏ ਕਰਾ।
ਹਾਂ, ਜਾਣਾ ਤੂੰ
ਚੱਲ
ਹਾਲੇ ਕਿ ਟਿਕਟ ਹੋਈ ਨਹੀਂ।
ਉਹ ਹੋਈ ਵੀ ਆ,
ਉਹ ਤਾਂ ਲੈ ਲੈਣੀ ਆਪਾਂ, ਉਹ ਤੁਹਾਨੂੰ ਪਤਾ ਹੋਣਾ।
ਫਿਰ ਵਿੱਚੋਂ ਲੈਂਦੇ ਆ ਟਿਕਟ, ਟ੍ਰੇਨ ਚੋਂ ਲੈਣੀ ਪੈਣੀ ਆ।
ਜਸਲੀਨ ਦੀ ਵੀ
ਟ੍ਰੇਨ 'ਚ ਹੀ ਚੱਲੇ ਨਾ,
ਮੈਨੂੰ ਤਾਂ ਪਤਾ ਨਹੀਂ।
ਲੈਣੀ ਆ ਤੂੰ, ਜਸਲੀਨ ਦੀ ਵੀ ਲੈਣੀ ਆ, ਤੇਰੀ ਲੈ ਲਾਂਗੇ।
ਦੇਖ ਲੈ, ਜਾਣਾ ਵਾ।
ਜਾਣਾ ਹੀ ਆ ਉਹਨੇ, ਉਹ ਜਵਾਬ ਕਦੋਂ ਦਿੰਦਾ? ਉਹ ਤਾਂ ਤਿਆਰ ਆ ਜਾਣ ਨੂੰ।
ਚੱਲ।
ਜਾਣਾ ਕਿੱਥੇ ਆ? ਇਹ ਸਰਪ੍ਰਾਈਜ਼ ਆ, ਇਹ ਫੇਰ ਦੱਸਾਂਗੇ।
ਨਹੀਂ, ਇਹ ਪਤਾ ਕੀ ਕਹਿੰਦਾ ਸੀ?
ਹੂੰ
ਕਹਿੰਦਾ ਸੀ ਮੈਂ ਝੋਲਡੀ ਰਹਿ ਪੰਨਾ ਵੀ ਮੋਦੇ ਕੇ ਕਹਿੰਦੇ ਰੋਟੀ ਅਸੀਂ ਦੇ ਦਿਆ ਕਰਾਂਗੇ ਵੀ ਨਾਲ ਇੱਕ ਮੁੰਡਾ ਵੀ ਜੋਸ਼
ਅੱਛਾ ਅੱਛਾ ਅੱਛਾ, ਫਿਰ ਪੜ੍ਹਨਾ ਕੀ ਸੀਗਾ?
ਕੁਛ ਵੀ ਨਹੀਂ ਪੜਨਾ, ਜਿਵੇਂ ਤੂੰ ਟੌਪ
ਇਹ ਤੂੰ ਮੇਰੇ ਨਾਲ ਹੀ ਚੱਲ ਫਿਰ।
ਹਾਏ ਮੇਰਾ ਉਹ ਨਾ ਕਰੀ।
ਕੀਤਾ ਉਵੇਂ ਇਹਨੇ ਟੌਪ ਕਰਨਾ। ਚਲੋ ਵੀ ਸੰਗਤਾਂ ਨੇ ਤਿਆਰੀ ਕਰ ਲਈ ਆ। ਚਲੋ ਕਰਾ ਰੋੜੋ ਕਰਾ ਟੈਚੀ ਰੂਚੀ, ਚੱਲ ਗਏ ਕਰਾਂ ਫਿਰ।
ਤਾਂ ਆਪਾਂ ਆਪਦੇ ਬੰਨਣੇ ਆ ਜਾ ਕੇ,
ਹਾਂ
ਦੋ ਹੋਣਗੇ ਆਪਣੇ ਦਾ
ਕਿੰਨਾ ਕੁ
ਹਨਾ।
ਪਤਾ ਨਹੀਂ, ਦੋ ਛੋਟੇ ਬਣਾ ਲਿਓ ਵਧੀਆ, ਨਾਲੇ ਚੱਕਣੇ ਸੌਖੇ ਆ।
ਵੱਡਾ ਪਤਾ ਕੀ ਹੈ, ਜੇ ਵੱਡਾ ਇੱਕ ਬਣਾਵਾਂਗੇ ਉਹ 'ਚ ਸਮਾਨ ਨਹੀਂ ਆਉਣਾ, ਇਦੋਂ ਇਹਦੇ ਨਾਲ ਦੇ ਦੋ ਛੋਟੇ ਬਣਾ ਲਾਂਗੇ।
ਹਾਂ ਇੱਕ ਚ ਮੰਮੀ ਡੈਡੀ ਦੇ ਹੋ ਜਾਣਗੇ, ਇੱਕ ਆਪਣੇ।
ਹੂੰ
ਨਵੇਂ ਸਾਲ ਵਾਲੇ ਦਿਨ ਆਏ ਆ ਭਾਈ ਜਸਟ ਬਰਗਰ ਦੇ। ਇਹ ਆਪਣਾ ਯਾਰ ਆ ਤੇ ਆਪਣੇ ਨਾਲ ਆਈਟੀਆਈ ਚ ਪੜ੍ਹਦਾ ਰਿਹਾ। ਆਜੋ ਹੁਣ ਆਪਾਂ ਇਹਨਾਂ ਦੇ ਖਾਵਾਂਗੇ ਬਰਗਰ। ਨਵੇਂ ਸਾਲ ਦੀ ਪਾਰਟੀ ਐ ਨੱਕ ਨੁੱਕ ਲਵੇੜ ਲਿਆ ਨੇ। ਬਹੁਤ ਦਿਨਾਂ ਬਾਅਦੋਂ ਅੱਜ ਬਰਗਰਾਂ ਦੇ ਛੱਡੇ ਆ ਖਿਡਾਰੀ। ਦੇਖਦੇ ਆ ਪਹਿਲਾਂ ਕਿਹੜਾ ਖਾਊ, ਚੈਲੰਜ ਹੋ ਗਿਆ।
ਨੱਕ ਲਿਬੜਿਆ ਮੈਂ।
ਚੱਕ ਦੋ, ਚੱਕ ਦਿਓ ਫੱਟੇ। ਇਹ ਡਾਈਟ ਤੇ ਆਉਂ ਆ ਮੈਡਮ ਤਾਂ।
ਹੂੰ
ਤੁਸੀਂ ਡਾਈਟ ਤੇ ਹੋ?
ਆ ਤਾਂ ਨਿਊ ਇਅਰ ਆ।
ਵੈਰੀ ਗੁੱਡ, ਵੈਰੀ ਗੁੱਡ। ਕੱਚ ਦਿਓ ਫੱਟੇ ਕਰਾਂ ਅੱਜ।
ਨਾਲ ਜਾਏਗਾ,
ਇਹ ਫੇਰ ਮੋੜ ਲਿਆਂਦਾ।
ਨਾ ਨਾ ਇਹਦੀ ਟਿਕਟ ਹੋਣੀ ਨਹੀਂ।
ਹੋ ਗਈ,
ਇਹ ਨਾਲ ਜਾਊਗਾ।
ਹਾਂ।
ਹੋ ਗਈ ਟਿਕਟ ਇਹਦੀ।
ਕਰਾਤੀ।
ਹੂੰ ਕੰਜਰ।
ਤੁਹਾਨੂੰ ਮੈਂ ਕਿਹਾ ਸੀ ਨਾ ਨਾਲ ਲੈ ਕੇ ਜਾਣਾ।
ਨਹੀਂ ਮਾਸੀ ਗੱਲ
ਹੈਪੀ ਨਹੀਂ ਹਟੀ, ਇਹ ਕਹਿੰਦੀ ਮੇਰਾ ਚਿੱਤ ਨਹੀਂ ਲੱਗਦਾ ਮੁੰਡੇ ਬਿਨਾਂ ਕਹਿੰਦੀ।
ਇਹ ਫਿਰ ਮੈਂ ਜਿਵੇਂ ਹੁਣ ਤੇਰੀ ਮਾਂ ਕਹਿੰਦੀ ਆ।
ਹਾਂ
ਮੈਨੂੰ ਸੋਨੀ ਵਾਲੀ ਮੰਮੀ ਨੇ ਪਹਿਲਾਂ ਹੀ ਕਿਹਾ ਸੀ, ਕਹਿੰਦੀ ਹੈਪੀ ਮੁੰਡੇ ਨੂੰ ਆਹ ਡੈਡੀ ਨੂੰ ਗਿਫਟ ਲਿਆ ਕੇ ਦਿੱਤਾ,
ਕੀ ਉਹ ਕਿਹਦੇ ਪਾੜ ਕਰਾਇਆ ਵਾ? ਉਹ ਕਿਹਦੇ ਪਾੜ ਕਰਾਇਆ ਵਾ?
ਹਾਂ,
ਡੈਡੀ ਨੂੰ ਗਿਫਟ ਲਿਆ ਕੇ ਦਿੱਤਾ।
ਨਵੇਂ ਸਾਲ ਦਾ।
ਉਹ ਡੈਡੀ ਨੂੰ ਲੈ ਗਿਫਟ ਲਿਆ ਦਿੰਦੇ ਆ ਤੇ ਮਾਂ ਮੇਰੀ ਗਿਫਟ ਕਿੱਥੇ ਗਿਆ?
ਹਾਂ ਸਹੀ ਗੱਲ ਆ।
ਨਾ ਮਾਂ ਮੇਰੀ ਗਿਫਟ ਮੁੱਕ ਗਿਆ ਥਾ।
ਹਾਂ
ਡੈਡੀ ਵਿਚਾਰੇ ਉਹ
ਨਹੀਂ ਆ ਕਿ ਤੈਨੂੰ ਮੈਂ ਦਿੰਨੀ ਗਿਫਟ ਮੰਮੀ।
ਹਾਂ, ਲੈ ਤੇ ਮੈਂ ਲੈ
ਨਾ ਮਾਂ ਮੇਰੀ ਗਿਫਟ ਮੁੱਕ ਗਏ।
ਆਹ ਤੈਨੂੰ ਗਿਫਟ ਮੈਂ ਦਿੰਨੀ ਆ।
ਐਵੇਂ ਛੱਡੀ ਜਾਂਦੀ ਆ ਨਾ ਆਪਦਾ ਭੈਣੇ ਦਾ।
ਲੈ ਮੰਮੀ, ਨਹੀਂ, ਮੰਮੀ ਦਾ ਹੀ ਆ।
ਚੱਕ, ਇਹ ਤੇਰਾ ਡੱਬਾ।
ਹਾਂ, ਆਪਦਾ ਡੱਬਾ ਆਪਦਾ।
ਇੱਕ ਇੱਕ ਤੈਨੂੰ ਲਿਆਤਾ, ਇੱਕ ਡੈਡੀ ਨੂੰ ਲਿਆਤਾ।
ਉਹ ਡੈਡੀ ਨੇ ਤਾਂ ਆ ਤੈਨੂੰ ਲਿਆ ਤਾ, ਉਹ
ਹਾਂ,
ਉਹ
ਡੈਡੀ ਦਾ ਤੇਰਾ।
ਇਹ ਡੈਡੀ ਨੂੰ ਲੈ ਗਈ ਆ।
ਡੈਡੀ ਦਾ ਤੇਰਾ।
ਡੈਡੀ ਦਾ ਬੇੜਾ ਕੱਢਣ ਗਿਆ ਹੋਇਆ।
ਲੈ ਲਓ।
ਚਲੋ।
ਇਹ ਰਣਦੀਪ ਹੁਣ ਬੈਗ ਨੂੰ ਕੱਢ ਦੇ ਬੇਟੇ ਨੂੰ ਖੇਤੀ ਦਾ।
ਕੱਢਦੇ ਆ ਸਮਾਨ।
ਉਹ ਜੂਸਰ ਤਾਂ ਇੱਥੇ ਘਰੇ ਹੀ ਭੁੱਲ ਗਏ, ਡੱਬਾ ਉਹਦਾ ਵਿੱਚ ਪਿਆ ਉਹਦੇ।
ਨਾ।
ਲੈ ਲੈ, ਡੱਬਾ ਉਹ ਪਿਆ ਜੂਸਰ ਦਾ, ਜੂਸਰ ਘਰੇ ਹੀ ਭੁੱਲ ਗਏ।
ਡੱਬਾ ਵਿੱਚ ਕਰਦਾ ਗੱਡੀ ਦੇ।
ਚੱਕ, ਬੰਦਾ ਹੋਰ ਮੋੜ ਲਿਆਂਦਾ ਇੱਕ ਅੱਜ।
ਓ ਵੈਰੀ ਗੁੱਡ।
ਹੋਰ ਉਹ ਕਹਿੰਦਾ ਮੈਂ ਵੀ ਨਾਲ ਹੀ ਜਾਊਂਗਾ।
ਆ ਤੁਹਾਡਾ ਗਿਫਟ ਲਿਆ ਤਾ ਆ ਡੈਡੀ
ਕੀ ਆ ਭਾਈ?
ਲੈ,
ਤੁਹਾਡਾ।
ਚੱਕ ਲਾ।
ਮੰਮੀ ਕਹਿੰਦੀ ਮੈਨੂੰ
ਇਹ ਕੀ ਆ?
ਇੱਕ ਮੰਮੀ ਦਾ ਗਿਫਟ ਲਿਆਂਦਾ।
ਇਹ ਕਾਹਦਾ ਗਿਫਟ ਭਾਈ?
ਮੈਨੂੰ ਕੀ ਪਤਾ ਹੁਣ ਕਾਹਦਾ ਕੋਈ।
ਇਹ ਤੁਹਾਡੇ ਡੱਬੇ ਆ ਰੋਟੀ ਵਾਲੇ ਜਿਹੜੇ ਲੈ ਕੇ ਜਾਣਾ ਰੇਲ 'ਚ।
ਉਹ ਬੱਲੇ।
ਡੈਡੀ, ਸਤਿ ਸ੍ਰੀ ਅਕਾਲ।
ਹਾਂ ਬੇਟੇ, ਸਤਿ ਸ੍ਰੀ
ਮੈਨੂੰ ਪੰਜ ਛੇ ਦੁਕਾਨਾਂ ਗਾ ਕੇ ਫੇਰ ਮਿਲੇ।
ਸਤਿ ਸ੍ਰੀ ਅਕਾਲ ਹੈ।
ਸਾਰਿਆਂ ਭਾਂਡੇ ਵਾਲੀਆਂ ਦੁਕਾਨਾਂ ਗਾਤੀਆਂ।
ਹੋਰ ਕੋਈ ਨਹੀਂ ਗਿਫਟ, ਇਹੀ ਆ। ਹੋਰ ਨਾ ਦਿਲ ਤੇ ਨਾ ਲਾ ਜੀ ਗੱਲ।
ਮੰਮੀ ਦਿਲ ਤੇ ਲਾ ਗਈ।
ਹਾਂ।
ਮੰਮੀ ਕਹਿੰਦੀ ਹਾਂ ਡੈਡੀ ਨੂੰ ਲਿਆ ਕੇ ਦੇਈ ਜਾਂਦੇ ਹੋ, ਮੈਨੂੰ ਨਹੀਂ ਲਿਆ ਕੇ ਦਿੰਦੇ ਕੁਛ।
ਇਹਨਾਂ 'ਚ ਆਪਾਂ ਸਾਰਾ ਖਾਣਾ ਪੈਕ ਕਰਕੇ ਲੈ ਕੇ ਜਾਵਾਂਗੇ। ਤਿੰਨ ਚਾਰ ਲਿਆਂਦੇ।
ਬੱਲੇ ਬੱਲੇ, ਕਹਿ ਦੇਣਾ।
ਨਹੀਂ ਨਹੀਂ, ਹੈ ਤਾਂ ਇੱਕ ਦਿਨ ਦਾ ਹੀ ਵੀ ਅੱਡ ਅੱਡ ਚੀਜ਼ਾਂ ਜਿਵੇਂ।
ਇੱਕ ਦਿਨ ਦਾ
ਨਹੀਂ ਨਹੀਂ, ਉਹ ਬਾਹਰ ਪਈ ਲਾ ਦੇ।
ਬਹੁਤ ਸੋਹਣਾ ਕੰਟੇਨਰ ਮਿਲ ਗਿਆ।
ਮੰਮੀ ਬੰਦ ਆ।
ਇੱਥੋਂ ਦਾ ਲੈ ਜਾਓਗੇ ਪੁੱਤ।
ਬਾਹਰ ਖੁੱਲੀ ਆ।
ਉਧਰੋਂ ਉਧਰੋਂ ਆਪਾਂ ਚਾੜਨ ਲੱਗੇ ਬਣਾ ਲਿਆਵਾਂਗੇ।
ਉੱਥੋਂ ਆਪਾਂ ਉੱਧਰ ਚੜਨ ਲੱਗੇ ਬਣਾ ਲੈਣਾ।
ਨਹੀਂ ਨਹੀਂ, ਬਣਨਾ ਨਹੀਂ।
ਬਣ ਜਾਣਾ, ਬਣ ਜਾਣਾ। ਉੱਥੇ ਆਪਾਂ ਕਮਰਾ ਲੈ ਮਿਲ ਗਿਆ ਆਪਾਂ ਨੂੰ ਉੱਥੇ ਕੈਟਲ। ਆਹ ਦੇਖੋ, ਚਾਰ ਪੰਜ ਦੁਕਾਨਾਂ ਗਾਈਆਂ ਫੇਰ ਮਿਲੇ।
ਹੂੰ।
ਕਿਆ ਕਿਉਂ ਹੁਣ ਆ ਡੱਬਾ ਵੀ ਦਿਖਾ ਦੇ ਜਿਹੜਾ ਤੂੰ ਲਿਆਂਦਾ ਮੰਮੀ ਨੂੰ।
ਸੋਹਣੇ ਨੇ। ਇਹਨਾਂ 'ਚ ਸਾਰਿਆਂ 'ਚ ਇੱਕ ਇੱਕ ਚੀਜ਼ ਪਾ ਕੇ ਲੈ ਜਾਣੀ ਹੈ।
ਉਹਦੀ ਪਿਆ ਉਹਦੀ ਪੇ
ਦੀਪੇ ਦੇ ਵੀ ਹੈਗੇ ਚੱਕ
ਪਤਾ ਕੀ ਆ, ਇਹ ਵੀ ਵਧੀਆ ਜਿਵੇਂ ਆਪਾਂ ਕਿਤੇ ਜਾਣਾ, ਅੰਦਰ ਬਾਹਰ ਜਾਣਾ ਵਾ, ਉਹਦੇ ਲਈ ਵਧੀਆ।
ਉਹ ਦੀਪ ਨੇ ਆਪਾਂ ਚੜਾਉਣ ਜਾਣਾ।
ਹੈ
ਇਹਦਾ ਲੈਣ ਆਪਾਂ ਮੋੜ ਕੇ
ਚੜਾਉਣ ਜਾਣਾ।
ਨਾ, ਦੀਪੇ ਨੇ ਵੀ ਨਾਲ ਜਾਣਾ।
ਹਾਂ।
ਉਹਦਾ ਲੈ
ਨਹੀਂ, ਨਾਲ
ਚੁੱਪ ਨਾ ਕਰ ਜੋ।
ਲੈ ਲੈਂਦੇ।
ਨਾਲ ਨੂੰ ਟਿਕਟ ਨਹੀਂ ਮਿਲਣੀ ਪੁੱਤ।
ਹੈ ਨਹੀਂ, ਉਹ ਵਿੱਚੋਂ ਹੀ ਲੈ ਲਾਂਗੇ।
ਨਾ।
ਵਿੱਚੋਂ ਹੀ ਲੈ ਲਾਂਗੇ ਭੈਣੇ ਕਹਿੰਦੀ।
ਚੰਗਾ ਲੈ ਲਿਓ, ਚੰਗਾ ਲੈ ਲਿਓ ਫਿਰ।
ਹਾਂ, ਵਿੱਚੋਂ ਹੀ ਲੈ ਲਾਂਗੇ।
ਉਹ ਕੋਈ ਨਾ, ਵਿੱਚ ਦੀ ਲੰਘ ਜਾਣੀ ਆਪੇ ਟਿੱਟੀ।
ਇਹ ਕਹਿੰਦੀ ਮੈਂ ਉੱਠ ਕੇ ਬਾਥਰੂਮ ਜਾ ਵੜੂੰਗੀ, ਦੀਪ ਨੂੰ ਬਹਾ ਦੂੰਗੀ ਉੱਥੇ।
ਲਾ। ਉਹ ਬੜੇ ਬਹੁਤ ਸਿਆਣੇ ਹੁੰਦੇ ਆ।
ਹਾਂ, ਆ ਨਾ ਪਾ ਦੀ।
ਹਾਂ, ਐਵੇਂ ਆਪਣਾ ਸਥਾਨ ਹੁੰਦਾ ਬੰਦੇ ਨੂੰ।
ਕਹਿੰਦੀ ਜੀ ਭਾਨ ਨੂੰ ਪਾਈ।
ਆਹ ਦੇਖ ਕਿਉਂ ਡੱਬਾ ਵੀ ਸੋਹਣਾ। ਲੈ ਡੱਬਾ ਵੀ ਤੇਰੇ ਪੜਦਿਆਂ ਨਾਲ ਮੈਚ ਕਰ ਗਿਆ। ਚੱਕ, ਠੀਕ ਆ।
ਚਲੋ ਜੀ।
ਹਾਂ।
ਹਾਂ ਚਲੋ।
ਉਹ।